ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT BARGARI ਤੇ। ਉਮੀਦ ਆ ਸਾਰੇ ਸੱਜਣ ਠੀਕ ਹੋਣਗੇ। ਲਓ ਸੱਜਣੋ, ਅੱਜ ਗੱਲਬਾਤ ਕਰਦੇ ਹਾਂ ਆਪਾਂ Swaraj Tractor ਦੇ ਉੱਪਰ, ਕਿਉਂਕਿ ਅੱਜ ਤੋਂ 1-2 ਮਹੀਨੇ ਪਹਿਲਾਂ ਆਪਾਂ Turbo ਲਾਇਆ ਸੀ Swaraj ਦੇ ਉੱਪਰ 855 ਦੇ ਉੱਪਰ। ਬਾਕੀ ਇੰਸਟਾ ਤੇ ਆਪਾਂ ਵੀਡੀਓ ਪਾਈ ਆ ਆਲਰੇਡੀ, ਕਿਉਂਕਿ ਉਹ Tractor ਮੱਕੀ ਵਾਲੀ ਮਸ਼ੀਨ ਤੇ ਚੱਲਦਾ ਸੀਗਾ। ਤੇ ਬਾਕੀ ਅੱਜ ਕਸਟਮਰ ਆਪਣੇ ਕੋਲ ਲੈ ਕੇ ਆਏ ਆ, ਕਿਉਂਕਿ ਅੱਜ ਥੋੜੀ ਜਿਹੀ ਪ੍ਰੋਬਲਮ ਪੈ ਗਈ ਸੀ, ਕਿਉਂਕਿ ਡੀਜ਼ਲ ਲਾਉਣ ਲੱਗ ਗਿਆ ਸੀ ਡੀਜ਼ਲ ਪੰਪ, ਤਾਂ ਉਹਦੀ ਆਪਾਂ ਰਬੜ ਰਿੰਗ ਪਾਇਆ ਅੱਜ। ਤੇ ਬਾਕੀ ਭਰਾ ਨੂੰ ਪੁੱਛਦੇ ਆਪਾਂ ਜਿਨ੍ਹਾਂ ਨੇ ਚਲਾਇਆ Tractor ਵੀ ਕਿੱਦਾਂ ਦੀ ਪਰਫਾਰਮੈਂਸ ਰਹੀ, ਅੱਗੇ ਨਾਲੋਂ ਪਾਵਰ Tractor ਦੀ ਵਧੀਆ ਜਾਂ ਕੀ ਗੱਲਬਾਤ ਆ, ਤੁਹਾਨੂੰ ਸਾਰਾ ਇਸ ਵੀਡੀਓ 'ਚ ਦੱਸਾਂਗੇ ਤੇ ਜਰੂਰ ਬਣੇ ਰਹੋ। ਬਾਕੀ ਆਪਣਾ ਇੱਕ ਸੋਨਾਲੀਕਾ ਦਾ ਕਲੱਚ ਦੀ ਜੌਬ ਹੋ ਰਹੀ ਹੈ, ਉਹ ਵੀ ਉਹ ਇਹਨਾਂ ਭਰਾਵਾਂ ਦਾ, ਰੂਪੇ ਭਰਾ ਦਾ Tractor ਆ। ਤੇ ਆਓ ਗੱਲਬਾਤ ਕਰਦੇ ਹਾਂ ਸੱਜਣੋ, ਵੀਡੀਓ ਹੋ ਜਾਣੀ ਗੱਲਾਂ ਬਾਤਾਂ ਨਾਲ ਲੰਬੀ, ਤੇ ਜਰੂਰ ਬਣੇ ਰਹੋ ਵੀਡੀਓ ਦੇ ਨਾਲ। ਲਓ ਸੱਜਣੋ, ਸਭ ਤੋਂ ਪਹਿਲਾਂ ਤੁਸੀਂ ਦੇਖ ਰਹੇ ਹੋ ਇੱਕ ਸੋਨਾਲੀਕਾ Tractor, ਜੋ ਕਿ ਇਹਨਾਂ ਬਾਈਆਂ ਦਾ Tractor ਆ। ਬਾਈ ਸਤਿ ਸ਼੍ਰੀ ਅਕਾਲ। ਕਿਉਂਕਿ ਇਹਨਾਂ ਦਾ Tractor ਆ। ਬਾਕੀ ਇੱਧਰ ਬਾਈ ਰੂਪਾ ਜੀ ਨਾਲ ਇੰਸਟਾ ਤੇ ਆਪਾਂ ਵੀਡੀਓ ਵੀ ਪਾਈ ਸੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਇਹ ਸੋਨਾਲੀਕਾ Tractor ਆ ਬਾਈ ਦਾ, ਕਿਉਂਕਿ ਇਹ ਮੇਰੇ ਹਿਸਾਬ ਨਾਲ ਚੈਨ ਵਾਲੀ ਮਸ਼ੀਨ ਤੇ ਚੱਲਦਾਗਾ। ਤੇ ਬਾਕੀ ਬਾਈ ਨਾਲ ਵੀ ਕਰਦੇ ਆ ਗੱਲਬਾਤ। ਤੇ ਬਾਈ ਇਹ ਚੈਨ ਵਾਲੀ ਮਸ਼ੀਨ ਤੇ ਚੱਲਦਾਗਾ?
ਹਾਂ ਬਾਈ, ਚੈਨ ਵਾਲੀ ਤੇ ਵੀ ਚੱਲਦਾ ਹੈ, ਕਿਰਾਏ ਤੇ ਵੀ ਚੱਲਦਾ।
ਅੱਛਾ, ਕਿਰਾਏ ਤੇ ਵੀ ਚੱਲਦਾਗਾ।
ਹਾਂ,
ਤੇ ਬਾਈ ਇਸ Tractor ਨਾਲ ਕਿੰਨੇ ਕੁ ਸੀਜ਼ਨ ਲਾ ਚੁੱਕੇ ਆ ਤੁਸੀਂ ਕੰਬਾਈਨ ਤੇ?
ਇਹ ਸਾਡੇ ਕੋਲੇ ਹੋ ਗਏ 6 7 7 7 ਮਹੀਨੇ ਹੋ ਗਏ, ਸਾਡੇ 14 15 ਸੀਜ਼ਨ ਹੋ ਗਏ ਮਸ਼ੀਨ ਦੇ ਹੀ ਹੋ ਗਏ।
ਠੀਕ ਹੈ,
ਤੇ ਮੰਨ ਲਾ ਵੀ 4 5 ਸੀਜ਼ਨ ਸਾਡੇ ਕਿਰਾਏ ਦੇ ਹੋ ਗਏ ਤੇ।
ਠੀਕ ਹੈ। ਤੇ ਕੋਈ ਦਿੱਕਤ ਚੱਲਣ ਦੇ ਵਿੱਚ Tractor ਦੀ?
ਹਾਂ, ਤੇ ਨਹੀਂ ਨਹੀਂ, ਬਹੁਤ ਵਧੀਆ। ਕੋਈ ਜਦੋਂ ਦਾ ਆਪਾਂ ਤੁਹਾਡੇ ਤੋਂ ਕੰਮ ਕਰਾਉਣੇ ਆ, ਕੋਈ ਪਰਵਾਹ ਨਹੀਂ ਸਾਨੂੰ ਇਹ Tractor ਬਾਰੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ, ਬਹੁਤ ਵਧੀਆ ਕੰਮ ਕਰਦਾ ਹੈ।
ਤੇ ਬਾਕੀ ਆਪਣਾ ਪਿੰਡ ਦੱਸ ਦਈਏ ਵੀਡੀਓ ਦੇ ਵਿੱਚ ਕਿਹੜਾ ਜੀ?
ਮੇਰਾ ਪਿੰਡ ਪੱਕਾ ਹੈ ਜੀ, ਨੰਬਰ 1, ਫਰੀਦਕੋਟ ਜ਼ਿਲ੍ਹਾ।
ਹਾਂਜੀ, ਅੱਛਾ, ਜ਼ਿਲ੍ਹਾ ਫਰੀਦਕੋਟ। ਤੇ ਆਪਣੀ ਵਰਕਸ਼ਾਪ ਤੋਂ ਕਿੰਨੇ ਕਿਲੋਮੀਟਰ ਪੈ ਜਾਂਦਾ ਤੁਹਾਨੂੰ?
ਹਾਂਜੀ, ਇੱਥੋਂ ਤਕਰੀਬਨ ਹੋਊਗਾ ਮੇਰੇ ਹਿਸਾਬ ਨਾਲ 20 ਕਿਲੋਮੀਟਰ ਜੀ।
ਅੱਛਾ, 20 ਕਿਲੋਮੀਟਰ ਦੇ ਏਰੀਏ ਦੇ ਵਿੱਚ ਹੋਊਗਾ।
ਹਾਂਜੀ।
ਤੇ ਬਾਕੀ ਇਹ ਨਵਾਂ ਕਢਾਇਆ ਸੀ ਬਾਈ ਕਿ ਚੱਲਿਆ ਵਾ ਲਿਆ ਸੀ Tractor ਤੋਂ?
ਨਹੀਂ, ਇਹ ਚੱਲਦਾ ਲਿਆ ਸੀ Tractor ਜੀ ਇਹ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਤੇ ਬਾਕੀ ਜਿਹੜੀ ਆਪਾਂ ਬਾਈ Turbo ਲਾਈ ਸੀ 855 ਦੇ ਉੱਪਰ, ਤੇ ਉਹਦੇ ਬਾਰੇ ਦੱਸੀਏ।
ਹਾਂਜੀ ਬਾਈ। ਹਾਂਜੀ, ਆਓ ਜੀ, ਉਹ ਵੀ ਦੱਸਦੇ ਆ।
ਹਾਂਜੀ ਹਾਂਜੀ। ਸਭ ਤੋਂ ਪਹਿਲਾਂ ਮਿੱਤਰੋ ਤੁਸੀਂ Tractor ਚੈੱਕ ਕਰੋ ਤੇ ਬਾਕੀ Turbo ਦੀ ਫਿਟਿੰਗ ਚੈੱਕ ਕਰੋ, ਕਿਉਂਕਿ ਆਹ ਪਾਈਪਾਂ ਤਾਂ ਬਾਈ ਨੇ ਆਪ ਹੀ ਲਾਈਆਂ, ਕਿਉਂਕਿ ਬਾਈ ਮਿਸਤਰੀ ਆ ਤੇ ਇਹ ਵੈਲਡਿੰਗ ਦਾ ਹੀ ਕੰਮ ਕਰਦੇ ਨੇ। ਤੇ ਬਾਕੀ ਇਹਨਾਂ ਨੇ Turbo ਤਾਂ ਆਪ ਫਿੱਟ ਕੀਤੀ ਸੀ, ਬਾਕੀ ਸੈਟਿੰਗ ਆਪਣੇ ਤੋਂ ਕਰਵਾ ਕੇ ਲੈ ਗਏ ਸੀ ਸਾਰੀ। ਤੇ ਬਾਕੀ ਇਹਦੀ ਸ਼ੋਸ਼ ਆਪਾਂ ਲੱਗਦੀ ਕਰਾਂਗੇ ਬਾਅਦ ਚ, ਇਹਦੀ ਪੱਟ ਕੇ ਨਾ ਫਿਟਿੰਗ ਦੁਬਾਰਾ ਬਣਾਵਾਂਗੇ। ਕੇਰਾਂ ਮੱਕੀ ਵਾਲ ਤੇ ਕੱਸ ਹੋਣ ਕਾਰਨ ਕਰਕੇ ਆਪਾਂ ਨੂੰ ਜਲਦੀ ਇਦਾਂ ਫਿਟਿੰਗ ਕਰਨੀ ਪਈ ਹੈ ਇਸ Turbo ਦੀ। ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, Turbo ਵੀ ਦਿਖਾ ਦਿੰਦੇ ਆ ਤੁਹਾਨੂੰ ਲੱਗੀ ਵੀ ਆਵੇ ਸ਼ੋ ਲੱਗੀ ਹੋਈ ਹੈ। ਬਾਕੀ Turbo ਤੁਹਾਨੂੰ ਦਿਖਾਤੀ ਆਪਾਂ, ਤੇ ਬਾਕੀ ਤੁਹਾਨੂੰ ਸਟਾਰਟ ਕਰਕੇ ਸਾਊਂਡ ਵੀ ਦਿਖਾਉਂਦੇ ਆਪਾਂ ਇਹਦੀ।
ਤੇ ਬਾਈ ਇਹ ਆਪਾਂ ਮੱਕੀ ਵਾਲੀ ਮਸ਼ੀਨ ਤੇ ਲਾਇਆ ਸੀ ਇਹ?
ਹਾਂ, ਮੱਕੀ ਤੇ ਲਾਇਆ ਬਾਈ।
ਠੀਕ ਹੈ, ਇੱਕ ਸਿੰਗਲ ਆਇਰ ਵਾਲੀ ਤੇ?
ਹਾਂਜੀ, ਸਿੰਗਲ ਵਾਲੀ।
ਸਿੰਗਲ ਰੋ ਵਾਲੀ ਤੇ, ਠੀਕ ਹੈ।
ਹਾਂਜੀ,
ਤੇ ਬਾਈ ਇਹ ਕਿੰਨਾ ਕੁ ਚਲਾਤਾ ਮੱਕੀ ਵਾਲੀ ਮਸ਼ੀਨ ਤੇ ਤੁਸੀਂ?
ਸਾਨੂੰ 2 ਸੀਜ਼ਨ ਹੋ ਗਏ ਜੀ। ਪਹਿਲਾ ਸੀਜ਼ਨ ਤਾਂ ਅਸੀਂ ਬਿਨਾਂ Turbo ਤੋਂ ਲਾਇਆ ਸੀ, ਹੁਣ ਅਸੀਂ Turbo ਤੇ ਲਾਇਆ ਸੀ।
ਠੀਕ ਹੈ, ਠੀਕ ਹੈ। ਤੇ ਬਾਈ ਉਹ ਬਿਨਾਂ Turbo ਤੇ ਹੁਣ ਦੇ ਵਿੱਚ ਕਿੰਨਾ ਕੁ ਫਰਕ ਪੈ ਗਿਆ ਤੁਹਾਡਾ?
ਬਹੁਤ ਜ਼ਿਆਦਾ ਫਰਕ ਆ ਬਾਈ ਯਾਰ, ਜ਼ਮੀਨ ਤੇ ਅਸਮਾਨ ਦਾ ਫਰਕ ਆ।
ਠੀਕ ਹੈ, ਠੀਕ ਆ, ਠੀਕ ਹੈ,
ਅੱਗੇ ਅਸੀਂ ਇਹਨੂੰ ਦੂਜੇ ਗੇਅਰ ਚ ਲਾਉਂਦੇ ਸੀ ਤੇ ਜਦੋਂ ਦਾ ਅਸੀਂ Turbo ਲਵਾਇਆ, ਹੁਣ ਇਹ ਤੀਜੇ ਗੇਅਰ 'ਚ ਲੋਡ ਵੀ ਨਹੀਂ ਮੰਨਦਾ, ਤੇਲ ਖਰਚਾ ਵੀ ਘਟ ਗਿਆ ਤੇ ਡੀਜ਼ਲ ਖਰਚਾ ਘਟ ਗਿਆ ਬਾਈ, ਜ਼ੋਰ ਵੀ ਵੱਧ ਮਾਰਦਾ Tractor.
ਠੀਕ ਹੈ, ਹਾਂਜੀ, ਠੀਕ ਹੈ, ਠੀਕ ਹੈ। ਅੱਗੇ ਨਾਲੋਂ ਡੀਜ਼ਲ ਘੱਟ ਖਾਂਦਾ। ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ ਕਈ ਭਰਾ ਕਹਿੰਦੇ ਯਾਰ Turbo ਲੱਗਣ ਨਾਲ ਡੀਜ਼ਲ ਵੱਧ ਜਾਂਦਾ, ਕੀ ਉਹਦੇ ਬਾਰੇ ਕਹਿਣਾ ਚਾਹੋਗੇ ਤੁਸੀਂ?
ਨਹੀਂ ਬਾਈ, ਨਹੀਂ ਵੱਧਦਾ, ਘਟਦਾ ਹੀ ਆ, ਵੱਧਦਾ ਨਹੀਂਗਾ।
ਠੀਕ ਹੈ, ਠੀਕ ਆ। ਤੇ ਪਾਵਰ ਦਾ ਕਿੰਨਾ ਕੁ ਫਰਕ ਪੈ ਗਿਆ ਬਾਈ?
ਹਾਂ, ਇਹ ਚੀਜ਼ ਪਾਵਰ ਦਾ ਤਾਂ ਯਾਰ ਅੱਗੇ ਸਾਡਾ ਸੋਨਾਲੀਕਾ ਲਾਉਂਦੇ ਰਹੇ ਅਸੀਂ, ਉਹ ਵੀ ਮੰਨ ਲਾ ਤੀਜੇ 'ਚ ਹੀ ਆਉਂਦਾ ਸੀਗਾ ਤੇ ਹੁਣ ਇਹ ਵੀ ਤੀਜੇ 'ਚ ਹੀ ਆਉਣ ਲੱਗ ਗਿਆ।
ਠੀਕ ਹੈ,
ਪਹਿਲਾਂ ਇਹ ਦੂਜੇ 'ਚ ਆਉਂਦਾ ਸੀਗਾ, ਇੱਕ ਗੇਅਰ ਦਾ ਸਿੱਧਾ ਹੀ ਫਰਕ ਪੈ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੋਰਾ ਤਾਰਾ ਫਿਰ ਫੁੱਲ ਬਣਦਾ ਇਹਦਾ?
ਹਾਂਜੀ, ਪੂਰਾ ਵਧੀਆ ਜੀ, ਠੀਕ
ਠੀਕ ਹੈ, ਠੀਕ ਹੈ, ਠੀਕ ਹੈ। ਤੋਰਾ ਫੁੱਲ ਬਣ ਗਿਆ ਅੱਗੇ ਨਾਲੋਂ।
ਵਧੀਆ ਬਣ ਗਿਆ ਜੀ।
ਠੀਕ ਹੈ। ਤੇ ਬਾਈ ਇਹ ਕਿਹੜਾ ਮਾਡਲ Tractor ਆ?
ਇਹ ਮੇਰੇ ਹਿਸਾਬ ਨਾਲ 13 ਮਾਡਲ Tractor ਹੈ ਯਾਰ।
ਅੱਛਾ, 13 ਮਾਡਲ ਆ Tractor, ਠੀਕ ਹੈ।
ਹਾਂਜੀ,
ਤੇ ਮੱਕੀ ਵਾਲੇ ਤੋਂ ਇਹ ਕਿੰਨਾ ਕੁ ਸੀਜ਼ਨ ਲਾ ਚੁੱਕੇ ਆ ਇਹਦੇ ਨਾਲ ਤੁਸੀਂ?
ਇਹ ਦੂਜਾ ਸੀਜ਼ਨ ਹੀ ਆ ਮੇਰੇ ਹਿਸਾਬ ਨਾਲ ਸਾਡਾ
ਚਾਰ ਵਾਲੀ ਤੇ, ਹਾਂ, ਇਹ
ਹਾਂ,
ਚਾਰ ਵਾਲੀ ਦੇ। ਹਾਂ
8-10 ਸੀਜ਼ਨ ਤੇ ਤੂੜੀ ਵਾਲੀ ਤੇ ਹੀ ਚੱਲ ਗਏ।
ਠੀਕ ਹੈ। ਅੱਛਾ, 8-10 ਸੀਜ਼ਨ ਤੂੜੀ ਵਾਲੇ ਤੇ ਚੱਲ ਗਿਆ।
ਹਾਂਜੀ, ਤੇ ਉਹਨੇ ਸੀਜ਼ਨ ਹੀ 5-7 ਕਿਰਾਏ ਤੇ ਚੱਲ ਗਏ।
ਠੀਕ ਹੈ, ਠੀਕ ਹੈ, ਠੀਕ ਹੈ,
ਫਿਰ ਚੈਨ ਵਾਲੀ ਮਸ਼ੀਨ ਦੂਜੀ ਤੇ ਚੱਲ ਗਿਆ, ਕੰਪੈਨ ਤੇ।
ਠੀਕ ਹੈ। ਇਹ ਨਵਾਂ ਹੀ ਕਢਾਇਆ ਸੀ?
ਹਾਂਜੀ ਹਾਂਜੀ, ਨਵਾਂ।
ਠੀਕ ਹੈ। ਤੇ ਜਿਹੜੇ ਟਾਇਰਾਂ ਦੀ ਜੋੜੀ ਆਪਾਂ ਕਹਿੰਦੇ ਵੀ ਪਾ ਚੁੱਕੇ ਆ ਇਹਦੇ ਤੇ?
ਇਹ ਦੂਜੀ ਜੋੜੀ ਹੈ।
ਅੱਛਾ, ਦੂਜੀ ਜੋੜੀ ਹੈ ਇਹਦੇ ਤੇ, ਠੀਕ ਹੈ। ਤੇ ਇਹ ਜਿਹੜੇ ਕੰਪਨੀ ਵੱਲੋਂ 14 ਦੇ ਆਏ ਸੀ ਟਾਇਰਾਂ ਨੂੰ?
ਹਾਂਜੀ, ਕੰਪਨੀ ਨਹੀਂ ਚਲਾਉਂਦੇ।
ਠੀਕ ਹੈ, ਠੀਕ ਹੈ, ਠੀਕ ਹੈ। ਵੀ ਦੂਜੀ ਜੋੜੀ ਪਾ ਚੁੱਕਿਆ।
ਹਾਂਜੀ,
ਲਓ ਸੱਜਣੋ, ਬਾਈ ਵਰਗੇ ਇਸ Tractor ਦੇ ਉੱਪਰ ਟਾਇਰਾਂ ਦੀ ਦੂਜੀ ਜੋੜੀ ਪਾ ਚੁੱਕੀ ਆ। ਤੇ ਬਾਕੀ ਇਹ ਚੱਲਦਾ ਕਿੰਨਾ ਕੁ Tractor ਬਾਈ?
ਚੱਲਦਾ ਤਾਂ ਬਹੁਤ ਆ ਜੀ।
ਅੱਛਾ, ਕਿਰਾਏ ਦਾ ਵੀ ਕੰਮ ਕਰਦਾ ਤੁਸੀਂ ਸਾਰਾ?
ਹਾਂਜੀ ਹਾਂਜੀ ਹਾਂਜੀ, ਬਹੁਤ ਚੱਲਿਆ Tractor ਜੀ।
ਠੀਕ ਆ, ਠੀਕ ਆ। ਤੁਹਾਨੂੰ ਹੋਊਗਾ ਯਾਦ ਕਿੰਨੇ ਕੁ ਘੰਟੇ ਚੱਲ ਗਿਆ ਹੋਊ ਤੁਹਾਡੇ ਹਿਸਾਬ ਨਾਲ?
ਅਸੀਂ ਬਾਈ ਜੀ ਜਦੋਂ 3 ਸੀਜ਼ਨ ਦੇ ਕਿਰਾਏ ਦੇ ਲਾਏ ਤੇ ਅਸੀਂ ਇਹਨੂੰ ਜਦੋਂ ਮੰਨ ਲਾ ਸ਼ੁਰੂ ਸੀਜ਼ਨ ਕਰ ਦੇਣਾ, ਅਸੀਂ ਤੁਰੇ ਜਾਂਦੇ ਚ ਮੰਨ ਲਾ ਤੇਲ ਪਾਉਣ ਵਾਲੀ ਗੱਲ ਹੀ ਸੀਗੀ, ਅਸੀਂ ਇਹਨੂੰ ਠੱਲਦੇ ਨਹੀਂ ਸੀ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ,
ਦਿਨ ਪੂਰਾ ਰਾਤ ਹੀ ਚੱਲਦਾ ਸੀ, ਸਾਡੇ 3 ਡਰਾਈਵਰ ਰੱਖੇ ਹੁੰਦੇ ਸੀਗੇ ਤੇ ਅਸੀਂ ਸ਼ਿਫਟਾਂ ਲਾ ਕੇ ਮੰਨ ਲਾ ਵੀ ਉਦੋਂ ਕਿਰਾਇਆ ਬਹੁਤ ਘੱਟ ਸੀਗਾ, ਇੰਨਾ Tractor ਚਲਾਇਆ ਸੀ 2000।
ਠੀਕ ਹੈ, ਠੀਕ ਹੈ। ਤੁਸੀਂ ਆਖਿਆ ਵੀ ਤੂੰ ਤੁਰਿਆ ਚੱਲ, ਅਸੀਂ ਮਗਰ ਹੀ ਆਏ ਤੇਰੇ।
ਹਾਂ, ਨਵਾਂ Tractor ਕਢਾਇਆ ਸੀ ਜਦੋਂ ਅਸੀਂ, ਉਦੋਂ ਬਸ ਕਿਰਾਏ ਦਾ ਕੰਮ ਬਹੁਤ ਜ਼ਿਆਦਾ ਸੀਗਾ ਜੀ।
ਠੀਕ ਹੈ, ਠੀਕ ਹੈ। ਹੂੰ ਹੂੰ ਅੱਛਾ, ਬਹੁਤ ਜ਼ਿਆਦਾ ਸੀਗਾ। ਤੇ ਕਿਰਾਏ ਤੇ ਹੁਣ ਫਿਰ ਆ ਸੋਨਾਲੀਕਾ ਲਾਉਣ ਲੱਗ ਗਏ ਹੈਂ?
ਹਾਂਜੀ, ਹੁਣ ਅਸੀਂ ਇਹ ਸੋਨਾਲੀਕਾ ਲਾਉਣ ਲੱਗ ਗਏ।
ਠੀਕ ਹੈ। ਇਹਦੇ ਵਿੱਚ ਕੀ ਕਾਰਨ ਹੈ ਇਹਦਾ ਲਾਉਣ ਦਾ ਆਪਸ ਵਿੱਚ?
ਨਹੀਂ, ਵੈਸੇ ਹੀ ਇਹ Tractor ਵੱਡਾ ਸੀਗਾ, ਇਹਦੇ ਨਾਲ ਫਿਰ ਲਾ ਲੈਂਦੇ ਥੱਲੇ ਨੂੰ ਵਰਵਾਈ ਬੂਈ ਤੇ ਰੱਖਦੇ ਸੀਗੇ।
ਹਾਂ, ਠੀਕ ਹੈ। ਤੇ ਕਿਰਾਏ ਤੇ ਬਾਈ ਇਹਦਾ ਡੀਜ਼ਲ ਖਰਚੇ ਦਾ ਇਹਦੇ ਨਾਲ ਕੋਈ ਫਰਕ ਹੈਗਾ ਕਿ ਨਹੀਂ ਇਹਦਾ ਸੋਨਾਲੀਕਾ ਦਾ?
ਨਹੀਂ, ਮੇਰੇ ਹਿਸਾਬ ਨਾਲ ਤਾਂ ਨਹੀਂ ਫਰਕ ਜੀ।
ਠੀਕ ਆ, ਕੋਈ ਫਰਕ ਨਹੀਂ ਗਾ, ਇੱਕੋ ਜਿਹਾ ਹੀ ਖਾਂਦੇ ਆ।
ਹਾਂ, ਕੋਈ ਫਰਕ ਖਰਚਾ। ਹਾਂ, Turbo ਨਾਲ ਤਾਂ ਹੋ ਸਕਦਾ ਘੱਟ ਜੇ, ਲਾਇਆ ਨਹੀਂ ਵੈਸੇ ਅਸੀਂ।
ਆ Turbo ਤੋਂ ਬਾਅਦ ਲਾਇਆ ਨਹੀਂ ਆ ਤੁਸੀਂ?
ਹਾਂ, ਤੇ ਹੋ ਸਕਦਾ ਵੀ ਘੱਟ ਜੇ।
ਹਾਂ, ਠੀਕ ਹੈ।
ਹਾਂ, ਵੈਸੇ ਘਟੂਗਾ ਹੀ, ਕਿਉਂਕਿ ਮੱਕੀ ਦੇ ਵਾਲੀ ਚਾਰ ਤੇ ਘਟ ਗਿਆ ਤੇ ਹੁਣ ਇਹ ਤੇ ਤਾਂ ਘਟੂਗਾ ਹੀ ਘਟੂਗਾ ਜੇ ਲੋਡ ਘਟ ਗਿਆ।
ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਕੀ ਜਿਵੇਂ ਪਾਵਰ ਪੂਵਰ ਨਾਲ ਹੀ ਆਇਆ ਹੋਣਾ ਏਜੰਸੀ ਵੱਲੋਂ ਸਾਰਾ?
ਨਹੀਂ।
ਠੀਕ ਹੈ, ਠੀਕ ਹੈ।
ਤੇ ਲਓ ਮਿੱਤਰੋ, ਬਾਕੀ ਬਾਈਆਂ ਦੀ ਦੂਜੀ ਜੋੜੀ ਆ ਟਾਇਰਾਂ ਦੀ। ਤੇ ਇੱਕ ਆ ਟੈਂਕੀ ਦਾ ਬਾਈ ਕੋਈ ਫਾਇਦਾ ਕੀ ਹੈ ਇਹਦਾ, ਆਪਣੀ ਜਿਹੜੀ ਲਾਈ ਇਹਦਾ?
ਇਹ ਬਈ ਯਾਰ ਜਦੋਂ ਆਪਾਂ ਹੁਣ ਤੂੜੀ ਵਾਲੀ ਮਸ਼ੀਨ ਤੇ ਨਾਲ ਲੈ ਕੇ ਜਾਂਦੇ ਹਾਂ ਤੇਲ, ਉੱਥੇ ਨਾਲੇ ਤਾਂ ਮਿੱਟੀ ਨਾਲ ਕੇਨਾ ਭਰ ਜਾਂਦਾ, ਨਾਲੇ ਪੀਕ ਭਰ ਜਾਂਦੀ ਹੈ।
ਠੀਕ ਹੈ। ਤੇ ਨਾਲੇ ਕਈ ਬਾਈ ਬੰਦੇ ਕਹਿੰਦੇ ਯਾਰ ਇਹ ਜਰ ਪੈ ਕੇ ਤੇ ਪੰਪ ਦੇ ਵਿੱਚ ਆ ਜਾਂਦੀ ਜਰ, ਇਹਦਾ ਕੋਈ ਹੈਗਾ?
ਨਹੀਂ ਜੀ, ਇਹਦੇ ਚ ਇਉਂ ਆ ਵੀ ਫੈਕਟਰ ਫੂਕਟਰ ਸਾਫ਼ ਕਰਦਾ ਰਵੇ ਟਾਈਮ ਸਿਰ, ਫਿਰ ਤਾਂ ਕੋਈ ਚੱਕਰ ਨਹੀਂ ਗਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਜੇ ਮੰਨ ਕੇ ਚੱਲੋ ਹੁਣ ਤੇਲ ਹੀ ਹੈ ਨਹੀਂਗਾ ਵਿੱਚ ਤੇ ਪਾਣੀ ਪਾ ਕੇ ਛੱਡਤਾ, ਫਿਰ ਤਾਂ ਜਰ ਪੈਣੀ ਹੈ।
ਨਹੀਂ, ਬਾਕੀ ਪਾਣੀ ਵੀ ਬਣ ਜਾਂਦਾ ਡੀਜ਼ਲ ਦੇ ਵਿੱਚ।
ਹਾਂਜੀ।
ਹਾਂ ਹਾਂ, ਦੇਖੋ ਸੱਜਣੋ, ਬਾਕੀ ਓਰੀਜਨਲ Tractor ਆ ਸਾਰਾ। ਤੇ ਬਾਕੀ ਤੁਹਾਨੂੰ ਸਟਾਰਟ ਕਰਕੇ ਇੱਕ ਸਾਊਂਡ ਚੈੱਕ ਕਰਾ ਦਿੰਦੇ ਆ ਇਸ Tractor ਦੀ ਵੀ ਕਿੱਦਾਂ ਦੀ ਆਵਾਜ਼ ਬਣੀ ਆ। ਲਓ ਜੀ, ਐਨ ਓਕੇ ਆ। ਬਾਕੀ ਬਾਈਆਂ ਨੇ ਸੀਜ਼ਨ ਲਾਇਆ, ਕੋਈ ਦਿੱਕਤ ਨਹੀਂ ਆਈ Tractor. ਲਓ ਵੀ ਸੱਜਣੋ, ਬਾਕੀ ਤੁਹਾਨੂੰ ਸਾਊਂਡ ਚੈੱਕ ਕਰਾਤੀ Tractor ਦੀ, ਤੇ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਾਕੀ ਇਹਦੇ ਬੰਪਰ ਵਗੈਰਾ ਵੀ ਅੱਗੇ ਵੱਡਾ ਲੱਗਿਆ ਹੋਇਆ Tractor ਦੇ, ਤੇ ਏਅਰ ਕਲੀਨਰ ਵੀ ਵੱਡਾ ਫਿੱਟ ਕੀਤਾ ਹੋਇਆ। ਤੇ ਬਾਕੀ ਉਧਰ ਤੁਹਾਨੂੰ ਇੱਕ Holland ਦੇ ਆਪਾਂ ਜੈਕ ਵਗੈਰਾ ਫਿੱਟ ਕੀਤੇ ਆ, ਇਹ ਵੀ ਤੁਹਾਨੂੰ ਦਿਖਾ ਦਿੰਨੇ ਆਪਾਂ। ਕੰਪਨੀ ਦੀ ਫਿਟਿੰਗ ਕੀਤੀ ਹੈ ਐਨ ਜੈਨੂਅਨ, ਕੋਈ ਦੇਸੀ ਜੁਗਾੜ ਨਹੀਂ ਆਪਾਂ ਇਹਦੇ 'ਚ ਫਿੱਟ ਕੀਤਾ, ਕਿਉਂਕਿ ਕੰਪਨੀ ਦੀ ਕਿੱਟ ਲਾਈ ਆਪਾਂ ਇਹਦੇ ਸਾਰੀ ਐਨ ਜੈਨੂਅਨ। ਆ ਜੈਕ ਦੀ ਫਿਟਿੰਗ ਦੇਖ ਲਓ। ਤੇ ਬਾਕੀ ਇਧਰ ਆਪਣਾ ਕਲੱਚ ਹੋ ਗਿਆ ਸੈੱਟ, ਤੇ ਬਾਕੀ ਇਹਨੂੰ ਜੋੜਦੇ ਆ ਨਾਲ ਆਪਾਂ।